ਰਹਿ ਤਾਂ ਨਹੀਂ ਗਿਆ ਕੋਈ?
ਕੱਟ ਲੈ, ਕੱਟ ਲਿਆ ਕਰ।
ਆਜੋ ਥਾਣੇਦਾਰ ਸਾਹਿਬ। ਮੁਲਾਜ਼ਮ ਹੋਇਆ ਤਾਂ ਹੀ ਨਹੀਂ ਗਿਆ ਤੁਹਾਨੂੰ।
ਕੀ ਮੁੱਦਾ ਜੀ?
ਅੱਜ ਅਸੀਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਡੀਸੀ ਦਫ਼ਤਰ ਮੰਗ ਪੱਤਰ ਦੇਣ ਆਏ ਹਾਂ ਜੀ। ਇਹ ਮਾਮਲਾ ਵੀ ਜਿਹੜੇ ਆਵਾਰਾ ਡੰਗਰ ਤੁਰੇ ਫਿਰਦੇ ਨੇ, ਇਹ ਸਾਡੀਆਂ ਫਸਲਾਂ ਬਹੁਤ ਖਰਾਬ ਹੁੰਦੀਆਂ। ਬੜੀ ਬੜੀ ਫਸਲ ਆ ਜਿਹੜੀ ਸਾਈਡਾਂ ਤੋਂ ਖਰਾਬ ਕਰ ਦਿੰਦੇ ਨੇ, ਔਰ ਫਸਲਾਂ ਦੇ ਨਾਲ ਨਾਲ ਇਹ ਜਦੋਂ ਡੰਗਰ ਸੜਕਾਂ 'ਤੇ ਨਿਕਲਦੇ ਨੇ ਤੇ ਬੜੇ ਭਿਆਨਕ ਐਕਸੀਡੈਂਟ ਹੁੰਦੇ ਨੇ ਉਹਨਾਂ ਨਾਲ, ਜਿਨ੍ਹਾਂ ਦੇ ਵਿੱਚ ਬੜੀਆਂ ਜਾਨਾਂ ਹੁਣ ਤੱਕ ਜਾ ਚੁੱਕੀਆਂ ਨੇ। ਪਹਿਲਾਂ ਵੀ, ਅੱਜ ਤੋਂ ਪਹਿਲਾਂ ਵੀ ਕਈ ਵਾਰੀ ਸਰਕਾਰ ਨੂੰ ਅਸੀਂ ਇਸ ਸੰਬੰਧ 'ਚ ਮੰਗ ਪੱਤਰ ਵੀ ਦਿੱਤੇ ਆ, ਟਰਾਲੀਆਂ ਭਰ ਕੇ ਵੀ ਛੱਡ ਕੇ ਗਏ ਆ, ਪਰ ਸਰਕਾਰ ਇਹਨਾਂ ਬਾਰੇ ਕੁਝ ਨਹੀਂ ਕਰਦੀ। ਤੁਸੀਂ ਦੇਖੋ, ਜਦੋਂ ਵੀ ਤੁਸੀਂ ਕੋਈ ਵੀ ਚੀਜ਼ ਖਰੀਦਦੇ ਜੇ, ਚਾਹੇ ਕਾਰ ਲੈ ਲਓ, ਸਕੂਟਰ ਲੈ ਲਓ, ਇਹਨੇ ਕਿ ਤੁਹਾਡਾ ਬਿਜਲੀ ਦਾ ਬਿੱਲ ਘਰ ਦਾ, ਉਹਦੇ ਵਿੱਚ ਵੀ ਗਊ ਟੈਕਸ ਲੱਗਿਆ ਹੁੰਦਾ। ਤੇ ਜੇ ਗਊ ਟੈਕਸ ਇੰਨਾ ਇਕੱਠਾ ਹੋ ਰਿਹਾ ਸਰਕਾਰ ਕੋਲੇ, ਤਾਂ ਸਰਕਾਰ ਉਹਨਾਂ ਨੂੰ ਸੰਭਾਲਣ ਦਾ, ਉਹਨਾਂ ਦੀ ਸਾਂਭ ਸੰਭਾਲ ਦਾ ਅਰੇਂਜਮੈਂਟ ਕਿਉਂ ਨਹੀਂ ਕਰਦੀ? ਇਹਦੇ ਸੰਬੰਧ 'ਚ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਹੈ ਵੀ ਅੱਜ ਤੋਂ 15 ਦਿਨ ਦਾ ਟਾਈਮ ਦਿਆਂਗੇ, ਨਹੀਂ ਤੇ ਇਹੀ ਗਾਈਆਂ ਦੀਆਂ ਟਰਾਲੀਆਂ ਭਰ ਭਰ ਇੱਥੇ ਲਾਵਾਂਗੇ ਤੁਹਾਡੇ ਸਾਹਮਣੇ ਲਿਆਣ ਕੇ, ਫਿਰ ਇਹਨਾਂ ਨੂੰ ਇਹੀ ਸਾਂਭਣਗੇ ਸਾਰੇ ਆਪੇ।
ਇਹ ਜ਼ਿਆਦਾਤਰ ਕਿਹੜੇ ਏਰੀਏ 'ਚ ਹੈ ਗਾਵਾਂ ਜਿਹੜੀਆਂ?
ਇਹ ਸਾਰੇ ਏਰੀਏ 'ਚ ਜੀ, ਸ਼ਹਿਰ 'ਚ ਵੀ ਨੇ, ਪਿੰਡਾਂ 'ਚ ਵੀ ਬਹੁਤ ਨੇ। ਇਹ ਇਹਨਾਂ ਦਾ ਏਰੀਆ ਕੋਈ ਨਹੀਂ ਜੀ, ਜਿੱਥੇ ਖਾਣ ਨੂੰ ਮਿਲਦਾ ਉੱਥੇ ਜਾਂਦੇ ਨੇ।
ਬੜੇ ਐਕਸੀਡੈਂਟ ਹੋ ਰਹੇ ਨੇ।
ਜਿਹੜਾ ਵੀ ਐਕਸੀਡੈਂਟ ਹੋ ਰਹੇ ਨੇ, ਜੇ ਕਿ ਇੱਦਾਂ ਦਾ ਜੇ ਪਹਿਲੇ ਸਾਂਭ ਸੰਭਾਈਆ ਕੀਤਾ ਜਾਵੇ, ਐਕਸੀਡੈਂਟ ਨਹੀਂ ਹੋਣਗੇ। ਤੇ ਜੇ ਐਕਸੀਡੈਂਟ ਹੋ ਵੀ ਜਾਂਦਾ, ਹੁਣ ਵੀ ਹੋ ਰਹੇ ਨੇ, ਤੇ ਕਹਿੰਦਾ ਸਾਰਾ ਖਰਚਾ ਗੌਰਮੈਂਟ ਨੂੰ ਦੇਣਾ ਚਾਹੀਦਾ ਹੈ।
ਗੱਲ ਹੈ ਜੀ, ਸਰਕਾਰ ਨੂੰ ਹਦਾਇਤਾਂ ਬਹੁਤ ਹੁੰਦੀਆਂ, ਜਦੋਂ ਕੋਈ ਰੋਡ ਬਣਦਾ ਉਹਦੇ ਸਾਈਡ 'ਤੇ ਜਾਲੀਆਂ ਹੁੰਦੀਆਂ, ਸਾਰਾ ਸਿਸਟਮ ਹੁੰਦਾ, ਪਰ ਪੈਸੇ ਖਾਧੇ ਜਾਂਦੇ ਆ, ਲੱਗਦਾ ਕੁਝ ਨਹੀਂ। ਜਿਹੜੇ ਡੰਗਰ ਨੇ ਉਹ ਫਿਰ ਸੜਕਾਂ 'ਤੇ ਆਣ ਚੜ੍ਹਦੇ ਨੇ, ਜਦੋਂ ਉਹ ਕਿ ਮਤਲਬ ਐਕਸੀਡੈਂਟ ਹੁੰਦਾ, ਜਿਹਦੀ ਜਾਨ ਚਲ ਜਾਂਦੀ ਆ, ਸਰਕਾਰ ਨੇ ਤੇ ਕੀ ਦੇਣਾ, ਉਹਨੂੰ ਕੋਈ ਪੁੱਛਦਾ ਤੱਕ ਨਹੀਂ ਹੈਗਾ ਵੀ ਇਹਦੀ ਜਾਨ ਗਈ ਕਿਉਂ।
ਜਿੰਨਾ ਜਿਹੜੇ ਡੰਗਰ ਛੱਡਦੇ ਨੇ ਜੇ, ਉਹਨਾਂ ਦੀ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਮੈਂ ਕਹਿੰਦਾ ਜੀ, ਉਹ ਬੰਦੇ ਉਹ ਇੰਨੇ ਪਾਪਾਂ ਦੇ ਭਾਗੀ ਨੇ ਜਿਹੜੇ ਇਹ ਗਾਈਂ ਦਾ ਦੁੱਧ ਪੀ ਕੇ ਮਗਰੋਂ ਉਹਨਾਂ ਨੂੰ ਅਵਾਰਾ ਛੱਡਦੇ ਨੇ, ਉਹਨਾਂ ਤੋਂ ਵੱਡਾ ਲਾਹਨਤੀਆ ਵੀ ਕੋਈ ਨਹੀਂ ਹੈ।
ਪ੍ਰਧਾਨ ਜੀ, ਨਹਿਰਾਂ ਦੇ ਵਿੱਚ ਵੀ ਡੰਗਰ ਛੱਡ ਦਿੰਦੇ ਜਿਹੜੇ, ਉਹਨਾਂ ਤੇ ਕੀ ਕਾਰਵਾਈ ਕੀਤੀ ਜਾਊ?
ਦੇਖੋ, ਡੰਗਰਾਂ ਦੀ ਕਾਰਵਾਈ ਜਿਹੜੇ ਛੱਡਦੇ ਨੇ, ਅਸੀਂ ਤੇ ਕਹਿੰਦੇ ਆ ਵੀ ਜਿਹੜਾ ਤੁਹਾਨੂੰ ਕੋਈ ਛੱਡਦਾ ਮਿਲਦਾ, ਇੱਥੇ ਕਾਰਵਾਈ ਕਰ ਦਿਓ।
ਜੀ।
ਵੀ ਜਿਹੜਾ ਹੁਣ ਉਹ ਛੱਡ ਕੇ ਕੌਣ ਚਲੇ ਗਿਆ, ਲਾਹ ਕੇ ਕਿੱਥੇ ਚਲੇ ਗਿਆ, ਕਿਸੇ ਨੂੰ ਕੋਈ ਪਤਾ ਨਹੀਂ ਉਹਦਾ। ਜੇ ਕਿਸੇ ਨੂੰ ਪਤਾ ਲੱਗੇ, ਆਪੇ ਕਾਰਵਾਈ ਹੋ ਜਾਊ।
ਕਾਹਦੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਜੇ ਤੁਹਾਡੇ ਕੋਲੇ ਇੰਨਾ ਪੈਸਾ ਇਕੱਠਾ ਹੋ ਰਿਹਾ, ਇੰਨੀਆਂ ਵੱਡੀਆਂ ਗਊਸ਼ਾਲਾ ਨੇ ਤੁਹਾਡੇ ਕੋਲੇ, ਤੇ ਤੁਸੀਂ ਜਿੰਨੇ ਵੀ ਆਵਾਰਾ ਡੰਗਰ ਨੇ, ਗਾਵਾਂ ਨੇ, ਜਿਨ੍ਹਾਂ ਦੀ ਸਾਂਭ ਸੰਭਾਲ ਕਰਨਾ ਸਰਕਾਰਾਂ ਦੀ ਜ਼ਿੰਮੇਵਾਰੀ ਆ, ਗਊਸ਼ਾਲਾ ਦੀ ਜ਼ਿੰਮੇਵਾਰੀ ਆ।
ਜੀ।
ਗਊਸ਼ਾਲਾ ਦੇ ਵਿੱਚ ਵੀ ਦੁੱਧ ਵਾਲੇ ਡੰਗਰ ਹੀ ਰੱਖੇ ਜਾਂਦੇ ਨੇ, ਦੂਜਿਆਂ ਨੂੰ ਉਹ ਵੀ ਰੱਖ ਕੇ ਰਾਜੀ ਨਹੀਂ ਗੇ।
ਜੀ।
ਤੇ ਇਸ ਕਰਕੇ ਹੋਰ ਵੀ ਚੜਾਵਾ ਬਹੁਤ ਚੜ੍ਹਦਾ, ਤੇ ਜਿਹੜੇ ਅਵਾਰਾ ਡੰਗਰ ਨੇ, ਇਹਨਾਂ ਨੂੰ ਸਾਂਭ ਸੰਭਾਲ ਇਹਨਾਂ ਦੀ ਕੀਤੀ ਜਾਵੇ, ਇਹਨਾਂ ਨੂੰ ਇਕੱਠੇ ਕੀਤੇ ਜਾਣ, ਕਰਾਏ ਜਾਣ। ਸਰਕਾਰ ਕੋਲੇ ਸਿਸਟਮ ਹੁੰਦਾ ਸਾਰਾ।
ਇੱਥੇ ਆਉਣ।
ਗਊਸ਼ਾਲਾ ਕੰਡਕਟ ਕਰਨ ਗਏ, ਉੱਥੇ ਜਾ ਕੇ ਹਾਲਾਤ ਐਡੇ ਮਾੜੇ ਦੇਖੇ, ਉਹ ਗਊਸ਼ਾਲਾ ਗੋਦ ਲੈਣੀ ਪੈ ਗਈ, ਇੰਨੇ ਹਾਲਾਤ ਮਾੜੇ ਨੇ ਉੱਥੋਂ ਦੇ।
ਕੋਈ ਪੈਸਾ।